ਜੁੜ ਚੁੱਕੇ India Crime News channel ਦੇ ਨਾਲ। ਅੱਜ ਹੀ ਖੜੇ ਹਾਂ ਕਿਲਾ ਲਾਲ ਸਿੰਘ ਵਿੱਚ, ਜਿੱਥੇ ਕਿ ਕੱਲ ਰਾਤ ਦੀ ਦੋ ਦੁਕਾਨਾਂ ਦੇ ਤਾਲੇ ਤੋੜੇ ਗਏ ਨੇ ਔਰ ਸਾਰੀ ਜਾਣਕਾਰੀ ਤੁਹਾਨੂੰ ਦੁਕਾਨਦਾਰ ਕੋਲੋਂ ਪੁੱਛ ਕੇ ਦੱਸਦੇ ਨੇ ਉਹਨਾਂ ਦਾ। ਹਾਂ ਸੋਢੀ ਸਾਹਿਬ, ਦੇਖੋ ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ ਹੈ?
ਇਹ ਤੇ ਆ ਯਾਰ ਹੁਣ ਬੋਲ। ਪੈਸੇ ਪੂਸੇ ਲੈ ਗਏ ਸਾਰੇ ਚੱਕ ਕੇ। ਬੰਦਾ ਤਾਂ ਬਾਹਰ ਕੱਢਿਆ ਤਾ ਉਹਨਾਂ ਨੇ, ਪੈਸੇ ਸਾਰੇ ਲੈ ਗਏ।
ਸੋਢੀ ਸਾਹਿਬ, ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਭਾਜੀ ਤਕਰੀਬਨ ਬਹੁਤਾ ਨਹੀਂ ਤੇ ਘੱਟੋ ਘੱਟ ਪੰਜ ਸੱਤ ਹਜ਼ਾਰ ਦਾ ਨੁਕਸਾਨ ਹੋ ਗਿਆ, ਕਿਉਂਕਿ ਕੈਸ਼ ਲੈ ਗਏ ਆ ਤੇ ਇੱਕ ਦੋ ਮੋਬਾਈਲ ਵਿੱਚ ਲੈ ਗਏ ਆ।
ਹੋਰ ਤੁਹਾਡਾ ਕੋਈ ਮੁ- ਹੋਰ ਕੋਈ ਕੀਮਤੀ ਸਮਾਨ ਕੋਈ?
ਐਂਡਰੋਇਡ ਐਂਡਰੋਇਡ ਮੋਬਾਈਲ ਲੈ ਗਏ ਆ, ਉਹ ਵੀ ਗਾਹਕ ਦੇ ਲੋਕਾਂ ਦੇ ਜਿਹਨਾਂ ਦੇ ਬਣਨ ਵਾਸਤੇ ਆਏ ਦੇ, ਉਹ ਲੈ ਗਏ ਆ। ਬਾਕੀ ਜ਼ਿਆਦਾਤਰ ਕੈਸ਼ ਹੀ ਆ।
ਕੈਸ਼ ਵਿੱਚ ਤੁਹਾਡੇ ਕਿੰਨੇ ਪੈਸੇ?
ਕੈਸ਼ ਘੱਟੋ ਘੱਟ ਵੀ ਤੇ ਪੰਜ ਸੱਤ ਹਜ਼ਾਰ ਵੱਖਰਾ ਪਿਆ ਦਾ ਸੀ, ਦੋ ਤਿੰਨ ਹਜ਼ਾਰ ਵੱਖਰਾ ਪਿਆ ਦਾ ਸੀ। ਬਾਕੀ ਲਾ ਲਓ ਦਸ ਹਜ਼ਾਰ ਰੁਪਏ ਦਾ ਹੈਗਾ ਸੀ ਕੈਸ਼।
ਸੋ ਤੁਸੀਂ ਵੇਖ ਸਕਦੇ ਹੋ ਕਿ ਇਹ ਕਿੰਨਾ ਮਾਤੜ ਸਾਥੀ ਏ ਤੇ ਵਿਚਾਰੇ ਦਾ ਕਿੰਨਾ ਨੁਕਸਾਨ ਹੋਇਆ ਹੈ। ਹੋਰ ਸੋਢੀ ਸਾਹਿਬ, ਕੀ ਕੀ ਗਿਆ ਤੁਹਾਡਾ?
ਹੋਰ ਭਾਜੀ ਮਤਲਬ ਕਿ ਸ਼੍ਰੀ ਦਰਬਾਰ ਤੇ ਲੰਗਰ ਦੀ ਸੇਵਾ ਕਰੀਦੀ ਹੈ, ਉਹ ਵੀ ਹਰ ਮਹੀਨੇ ਮਤਲਬ ਕਿ ਅਹ, ਰੋਜ਼ ਦੀ ਰੋਜ਼ ਇਕੱਠੀ ਕਰੀਦੀ ਹੈ। ਉਹ ਵੱਖਰੇ ਰੱਖੇ ਹੁੰਦੇ ਆ ਤੇ ਉਹ ਵੀ ਗਾਇਬ ਹੋਏ ਆ।
ਕਿੰਨੇ ਕੁ ਪੈਸੇ ਉਹਲੇ?
ਭਾਜੀ ਲਾ ਲਓ ਤੁਸੀਂ ਦਸਵੇਂ ਮਹੀਨੇ ਦੇ ਇਕੱਠੇ ਕਰਨ ਦੇ ਤੇ ਆਹ ਪੰਜਵਾਂ ਮਹੀਨਾ ਵੇ, ਤੇ ਤੁਸੀਂ ਆਪੇ ਹਿਸਾਬ ਲਾ ਲਓ ਕਿੰਨੇ ਕੁ ਹੋਏ ਹੋਣਗੇ। ਘੱਟੋ ਘੱਟ ਤੇ ਚਾਰ ਤਿੰਨ ਚਾਰ ਹਜ਼ਾਰ ਰੁਪਏ ਦਾ ਹੋਏਗਾ ਉੱਥੇ ਵੀ।
ਸੋ ਅੱਜ ਅਸੀਂ ਖੜੇ ਹਾਂ ਕਿਲਾ ਲਾਲ ਸਿੰਘ ਵਿੱਚ, ਜਿੱਥੇ ਕਿ ਕੱਲ ਰਾਤ ਦੀ ਇੱਥੇ ਚੋਰੀ ਹੋ ਗਈ ਏ ਔਰ ਸਾਰੀ ਜਾਣਕਾਰੀ ਇਹ ਬਾਬਾ ਜੀ ਕੋਲ ਲੈਨੇ ਆ ਕਿ ਇਹ ਕਿਹੜੀ ਕਿਹੜੀ ਦੁਕਾਨ ਦੇ ਉੱਤੇ ਤਾਲਾ ਟੁੱਟਾ ਏ। ਹਾਂਜੀ ਬਾਬਾ ਜੀ।
ਇਹ ਦੋ ਦੁਕਾਨਾਂ ਟੁੱਟੀਆਂ ਨੇ, ਛੈਣੀ ਨਾਲ ਤੋੜੀਆਂ ਜੇ। ਇੱਕ ਉਹ ਨਾਈ ਦੀ ਦੁਕਾਨ ਆ ਤੇ ਬਾਕੀ ਸਾਰੀਆਂ ਦੁਕਾਨਾਂ ਨੂੰ ਛੈਣੀ ਲੱਗੀ ਹੋਈ ਆ। ਉੱਥੋਂ ਲੈ ਕੇ ਇੱਥੇ ਤੱਕ ਦਸ ਗਿਆਰਾਂ ਦੁਕਾਨਾਂ ਨੇ, ਏਟੀਐਮ ਤੱਕ। ਏਟੀਐਮ ਨੂੰ ਵੀ ਛੈਣੀ ਲੱਗੀ ਆ।
ਸੋ ਇਹਨਾਂ ਦਾ ਕਹਿਣਾ ਵਾ ਵੀ ਜਿੰਨੀਆਂ ਵੀ ਇੱਥੇ ਟੋਟਲ ਦੁਕਾਨਾਂ ਨੇ, ਉਹਨਾਂ ਸਾਰਿਆਂ ਨੂੰ ਛੈਣੀ ਲਾ ਕੇ ਤੋੜਿਆ ਗਿਆ ਏ ਤੇ ਕੁਝ ਦੁਕਾਨਾਂ ਦਾ ਬਚਾਅ ਏ।
ਦਸ ਗਿਆਰਾਂ ਦੁਕਾਨਾਂ ਗਿਆਰਾਂ।
ਬਾਬਾ ਜੀ, ਇਹ ਕਿਹੜੀ ਕਿਹੜੀ ਦੁਕਾਨ ਦਾ ਤਾਲਾ ਟੁੱਟਾ ਹੈ?
ਇਹ ਕ- ਇਹ ਕੱਪ ਇਹ ਕੱਪੜੇ ਦੀ ਦੁਕਾਨ ਆ, ਇਹਨੂੰ ਛੈਣੀ ਲੱਗੀ ਆ। ਆ ਨਾਈ ਦੀ ਦੁਕਾਨ, ਇਹ ਟੁੱਟ ਗਈ ਆ। ਮੇਰੀ ਦੁਕਾਨ ਆ ਜੇ,
ਇਹ ਜੋ ਜਿਹੜੀ ਨਾਈ ਦੀ ਦੁਕਾਨ, ਇਹਦੇ ਚੋਂ ਕੀ ਕੀ ਗਿਆ ਜੇ?
ਇਹ ਚੋਂ ਬੈਟਰਾ ਗਿਆ, ਹਲੇ ਬੈਟਰੇ ਦਾ ਪਤਾ ਲੱਗਾ ਵਾ, ਮੋਟਾ ਸਮਾਨ ਉਹ ਹੀ ਆ, ਬਾਕੀ ਨਿੱਕਾ ਨਿੱਕਾ ਵੇਖਾਂਗੇ ਬਾਅਦ ਚ।
ਤੇ ਉਹ ਜਿਹੜੀ ਦੂਜੀ ਦੁਕਾਨ, ਉਹ ਕਿਹਦੀ ਜੇ?
ਉਹ ਛੋਟੀ ਦੀ ਆ ਦੁਕਾਨ ਜੀ, ਮੋਬਾਈਲਾਂ ਵਾਲੇ ਦੀ।
ਬਾਕੀ ਉਹ ਆਏਗਾ ਫੇਰ ਹੀ ਪਤਾ ਲੱਗੇਗਾ ਜੀ।
ਉਹਦਾ ਉਹ ਆਏਗਾ ਤੇ ਚੁੱਕੇਗਾ ਸ਼ਟਰ, ਫੇਰ ਪਤਾ ਲੱਗਣਾ।
ਤੇ ਬਾਬਾ ਜੀ, ਏਟੀਐਮ ਕਿਹੜਾ ਜੀ ਇੱਥੇ?
ਏਟੀਐਮ ਆ ਲਾਗੇ ਯੂਨੀਅਨ ਬੈਂਕ ਦਾ ਏਟੀਐਮ ਆ, ਉਹਨੂੰ ਵੀ ਛੈਣੀ ਲੱਗੀ ਆ। ਆ ਯੂਨੀਅਨ ਬੈਂਕ ਦਾ ਏਟੀਐਮ ਆ, ਇਹਨੂੰ ਵੀ ਛੈਣੀ ਲੱਗੀ ਆ।
ਸੋ ਇਹ ਯੂਨੀਅਨ ਬੈਂਕ ਹੈ। ਇਹ ਬਾਬਾ ਜੀ, ਕਿੰਨੇ ਵਜੇ ਦੀ ਘਟਨਾ ਰਾਤ?
ਇਹ ਪਤਾ ਨਹੀਂ ਰਾਤ ਕਿਹੜੇ ਵੇਲੇ ਹੋਈ ਹੈ ਜਾਂ ਮੈਂ ਤਾਂ ਸਵੇਰੇ ਵੇਖੀ ਸੱਤ ਵਜੇ ਆ ਕੇ।
ਫਿਰ ਤੁਹਾਨੂੰ ਕਿੱਦਾਂ ਪਤਾ ਲੱਗਾ ਇਹ?
ਮੈਂ ਸਵੇਰੇ ਸੱਤ ਵਜੇ ਆਪਣੀ ਦੁਕਾਨ ਖੋਲ੍ਹੀ, ਆਣ ਕੇ ਵੇਖਿਆ ਤੇ ਦੁਕਾਨ ਤੇ ਕੁਰਸੀਆਂ ਦੋ ਬਾਹਰ ਪਈਆਂ ਨਾਈ ਦੀਆਂ।
ਠੀਕ ਹੈ ਬਾਬਾ।
ਮੈਂ ਕਿਹਾ ਵੀ ਨਾਈ ਦੀਆਂ ਕੁਰਸੀਆਂ ਬਾਹਰ ਕਿਉਂ ਪਈਆਂ? ਤੇ ਮੈਂ ਜਿੰਦੇ ਜਾ ਝਾਤੀ ਮਾਰੀ, ਜਿੰਦਾ ਟੁੱਟਾ ਸੀਗਾ।
ਤੇ ਨਾਈ ਦੀ ਦੁਕਾਨ ਚੋਂ ਕੀ ਕੀ ਚੋਰੀ ਹੋਇਆ?
ਨਾਈ ਦੁਕਾਨ 'ਚ ਬੈਟਰਾ ਗਿਆ ਵਾ, ਬਾਕੀ ਸਮਾਨ ਇਹ ਹੋਰ ਵੇਖ ਪਤਾ ਲੱਗੂਗਾ।
ਠੀਕ ਹੈ, ਤੁਹਾਨੂੰ। ਹਾਂਜੀ ਭਾਈ ਪਾਸ ਭਾਜੀ।
ਹਾਂਜੀ।
ਕੀ ਕੀ ਸਮਾਨ ਗਿਆ ਜੀ ਤੁਹਾਡਾ?
ਵੀਰ ਜੀ, ਲੋਕ ਸ਼ਟਰ ਦਾ ਤੋੜ ਤੋੜਤਾ ਉਹਨਾਂ ਨੇ ਤੇ ਅੰਦਰੋਂ ਮੇਰਾ ਬੈਂਟਰਾ ਚੋਰੀ ਕਰਾ ਹੋ ਗਿਆ।
ਕੱਲਾ ਬੈਟਰੀ ਗਿਆ ਕਿ ਹੋਰ ਵੀ ਚੀਜ਼ ਗਈ ਹੈ ਤੁਹਾਡੀ?
ਅਹ ਨਹੀਂ ਵੀਰ ਜੀ, ਬੈਂਟਰਾ ਹੀ ਚੱਲਿਆ। ਹਾਂਜੀ।
ਕੀ ਮੰਗ ਕਰਦੇ ਤੁਸੀਂ?
ਮੈਂ ਇਹੋ ਹੀ ਮੰਗ ਕਰਦਾ ਕਿ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਜਿਹੜੇ ਵੀ ਬੰਦੇ ਹੈਗੇ ਆ। ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਮੈਂ ਕਹਿੰਦਾ ਵਾਂ ਕਿ ਕਾਰਵਾਈ ਇਹਨਾਂ ਤੇ ਕੀਤੀ ਜਾਵੇ, ਇਹਨਾਂ ਬੰਦੇ ਜਲਦ ਤੋਂ ਜਲਦ ਲੱਭੇ ਜਾਣ। ਤੇ ਮੇਰਾ ਬੈਂਟਰਾ ਮੈਂ ਬੜਾ ਔਖਾ ਲਵਾਇਆ ਸੀ ਬੈਂਟਰਾ, ਦੋ ਕੁ ਸਾਲ ਹੋ ਗਏ ਸੀ ਕਿਸ਼ਤਾਂ ਤੇ ਲਵਾਇਆ ਭਾਜੀ ਬੈਂਟਰਾ।
India Crime News, जुल्म के खिलाफ जंग। आप देख रहे हैं India Crime News.